Pro Punjab Tv ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। Canada ਦੇ ਵਿੱਚ ਇੱਕ ਪੰਜਾਬਣ ਦੀ ਮੌਤ ਹੋ ਗਈ ਹੈ। ਜੀ ਹਾਂ, ਦੱਸ ਦਈਏ ਕਿ ਪੰਜਾਬਣ ਦੀ ਮੌਤ ਹੋਈ ਹੈ। Canada ਦੇ ਵਿੱਚ ਬ੍ਰੇਨ ਹੈਮਰੇਜ ਹੋਇਆ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਹਾਲਾਂਕਿ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਗਿਆ, ਪਰ ਉੱਥੇ ਜਿਹੜਾ ਡਾਕਟਰਸ ਦੇ ਵੱਲੋਂ ਪਹਿਲਾਂ ਤਾਂ ਇਹ ਕਿਹਾ ਗਿਆ ਕਿ ਆਪਰੇਟ ਕਰਨਾ ਪਏਗਾ, ਪਰ ਬਾਅਦ ਦੇ ਵਿੱਚ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਮੌਤ ਜਿਹੜੀ ਹੈ ਇਸ ਕੁੜੀ ਦੀ ਹੋ ਗਈ ਹੈ। ਤਾਂ Canada ਦੇ ਵਿੱਚ ਗਈ ਸੀ, ਪੜ੍ਹਾਈ ਪੂਰੀ ਕੀਤੀ, ਵਰਕ ਪਰਮਿਟ ਲੈ ਰਹੀ ਸੀ, ਉੱਥੇ ਕੰਮ ਕਰ ਰਹੀ ਸੀ, ਪਰ ਅਚਾਨਕ ਇੱਕ ਦਿਨ ਘਰਦਿਆਂ ਨਾਲ ਗੱਲਬਾਤ ਕਰਦੀ ਹੈ ਤੇ ਜਦੋਂ ਘਰਦਿਆਂ ਨਾਲ ਗੱਲਬਾਤ ਕਰਦੀ ਹੈ ਤਾਂ ਉਸ ਸਮੇਂ ਜਿਹੜਾ ਕਿਹਾ ਜਾਂਦਾ ਹੈ ਕਿ ਉਹ ਰਸੋਈ ਦੇ ਵਿੱਚ ਕੰਮ ਕਰਦੀ ਕਰਦੀ ਡਿੱਗ ਪਈ ਤੇ ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਜਦੋਂ ਉਸ ਨੂੰ ਭਰਤੀ ਕਰਵਾਇਆ ਜਾਂਦਾ ਹੈ ਤਾਂ ਉੱਥੇ ਜਿਹੜਾ ਇਹ ਮੰਦਭਾਗੀ ਖਬਰ ਸੁਣਨ ਨੂੰ ਮਿਲਦੀ ਹੈ ਕਿ ਉਸ ਦੀ ਤਾਂ ਮੌਤ ਹੋ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਾਪਿਆਂ ਦਾ ਬਹੁਤ ਬੁਰਾ ਹਾਲ ਹੋਇਆ ਹੈ ਕਿਉਂਕਿ ਉਹਨਾਂ ਦੀ ਜਿਹੜੀ ਧੀ ਹੈ ਕਿਤੇ ਤਾਂ ਉਹ ਆਪਣੇ ਮਾਪਿਆਂ ਦਾ ਉਸਨੇ ਜਿਹੜਾ ਨਾਮ ਰੋਸ਼ਨ ਕਰਨਾ ਸੀ, ਬਾਹਰ ਗਈ ਸੀ, ਹਾਲ ਘਰ ਦੇ ਬਦਲਨੇ ਸੀ, ਪਰ ਉੱਥੇ ਹੀ ਇਸ ਦੀ ਮੌਤ ਹੋ ਗਈ। ਪਟਿਆਲਾ ਦਾ ਪਿੰਡ ਹੈ ਪਾਲੀਆ ਖੁਰਦ, ਪਾਲੀਆ ਖੁਰਦ ਦਾ ਪਿੰਡ ਪਟਿਆਲਾ ਦਾ। ਨਵਦੀਪ ਕੌਰ ਨਾਮ ਹੈ ਕੁੜੀ ਦਾ ਤੇ ਤੇਈ ਸਾਲਾ ਜਿਹੜਾ ਇਸ ਦੀ ਉਮਰ ਹੈ, ਤੇਈ ਸਾਲ ਦੀ ਸੀ। ਦੇਖ ਸਕਦੇ ਹੋ ਤੁਸੀਂ ਨਵਦੀਪ ਕੌਰ, ਪਟਿਆਲਾ ਜ਼ਿਲ੍ਹੇ ਦਾ ਪਿੰਡ ਪਾਲੀਆ ਖੁਰਦ, ਜਿਸ ਦੇ ਨਾਲ ਸੰਬੰਧ ਰੱਖਦੀ ਸੀ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ, ਕੁੜੀ ਦੇ ਪਿਤਾ ਦਾ ਕਹਿਣਾ ਕਿ ਅਸੀਂ ਕੁਝ ਜ਼ਮੀਨ ਜਿਹੜੀ ਹੈ ਵੇਚੀ ਸੀ ਆਪਣੀ ਪ੍ਰਾਪਰਟੀ ਜਦੋਂ ਇਸ ਨੂੰ ਬਾਹਰ ਭੇਜਿਆ, ਪਰ ਜਦੋਂ ਇਹ ਬਾਹਰ ਚਲੀ ਗਈ ਤਾਂ ਸਟੱਡੀ ਦੇ ਲਈ ਵੀ ਅਸੀਂ ਪੰਜ ਲੱਖ ਦਾ ਬੈਂਕ ਤੋਂ ਲੋਨ ਲਿਆ ਤਾਂ ਕਿ ਇਸ ਨੂੰ ਕੋਈ ਤਕਲੀਫ ਨਾ ਆਵੇ, ਕੰਮ ਕਰਨ ਦੀ ਲੋੜ ਨਾ ਪਵੇ ਤੇ ਇਸ ਦੀ ਪੜ੍ਹਾਈ ਜਿਹੜੀ ਆ ਉਹ ਪੂਰੀ ਹੋ ਸਕੇ। ਪਰ ਬਾਅਦ ਦੇ ਵਿੱਚ ਕਹਿੰਦੇ ਸਾਨੂੰ ਨਹੀਂ ਪਤਾ ਸੀ ਕਿ ਅਜਿਹੀ ਖਬਰ ਆਏਗੀ। ਮੰਦਭਾਗੀ ਘਰ ਦੇ ਵਿੱਚ ਦੇਖੋ ਸੱਥਰ ਵਿਛੇ ਪਏ ਨੇ, ਕੁੜੀ ਨੇ ਬਾਹਰ ਡਿਗਰੀ ਵੀ ਕਰ ਲਈ ਸੀ। ਆ ਦੇਖੋ ਤਸਵੀਰਾਂ ਵੀ ਨੇ ਤੇ ਛੋਟੀ ਭੈਣ ਉਹ ਵੀ ਕਹਿ ਰਹੀ ਹੈ ਕਿ ਮੇਰੀ ਤਾਂ ਜਦੋਂ ਬਿਮਾਰ ਸੀ ਉਸ ਤੋਂ ਪਹਿਲਾਂ ਹੀ ਗੱਲ ਹੋਈ ਸੀ, ਬਾਅਦ ਦੇ ਵਿੱਚ ਕਦੇ ਗੱਲ ਨਹੀਂ ਹੋਈ। ਉਹ ਵੀ ਰੋ ਰਹੀ ਹੈ ਕਿਉਂਕਿ ਅੱਠ ਨੌ ਤਰੀਕ ਨੂੰ ਕਿਹਾ ਜਾਂਦਾ ਹੈ ਕਿ ਅੱਜ ਤੋਂ ਦਸ ਕੁ ਦਿਨ ਪਹਿਲਾਂ ਇਸ ਨੂੰ ਜਿਹੜਾ ਬ੍ਰੇਨ ਅਟੈਕ ਆਇਆ ਤੇ ਜਿਸ ਤੋਂ ਬਾਅਦ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਤਾਂ ਡਾਕਟਰ ਨੇ ਦੱਸਿਆ ਕਿ ਇਸ ਦਾ ਦਿਮਾਗ ਸੁੱਜ ਗਿਆ। ਡਾਕਟਰ ਕਹਿੰਦੇ ਕਿ ਇਸ ਦਾ ਦਿਮਾਗ ਜਿਹੜਾ ਉਹ ਸੁੱਜ ਗਿਆ, ਬਹੁਤ ਜ਼ਿਆਦਾ ਸੁੱਜ ਗਿਆ, ਸਵੈਲਿੰਗ ਬਹੁਤ ਜ਼ਿਆਦਾ ਆ ਗਈ, ਕਲੌਟ ਬਣੇ ਹੋਏ ਸੀ ਇੱਕ ਗੁਰਦੇ ਦੇ ਵਿੱਚ, ਯਾਨੀ ਕਿ ਕਿਡਨੀ ਦੇ ਵਿੱਚ ਸੀ ਕਲੌਟ, ਤੇ ਇੱਕ ਕਲੌਟ ਇੱਕ ਕਲੌਟ ਜਿਹੜਾ ਬਣਿਆ ਹੋਇਆ ਸੀ ਉਹ ਲੱਤ ਦੇ ਵਿੱਚ ਸੀ। ਤਾਂ ਦੋ ਕਲਾਊਡ ਸੀ, ਇੱਕ ਲੱਤ ਦੇ ਵਿੱਚ, ਇੱਕ ਕਿਡਨੀ ਦੇ ਵਿੱਚ, ਜਿਸ ਤੋਂ ਬਾਅਦ ਉਸ ਨੂੰ ਬ੍ਰੇਨ ਅਟੈਕ ਆਇਆ, ਬ੍ਰੇਨ ਹੈਮਰੇਜ ਹੋ ਗਿਆ ਮੌਕੇ ਤੇ, ਤੇ ਫਿਰ ਜਿਹੜਾ ਬ੍ਰੇਨ ਦਾ ਸਾਈਜ਼ ਜਿਹੜਾ ਵੱਧ ਗਿਆ ਕਿਉਂਕਿ ਸੋਜ ਆ ਗਈ ਸੀ ਬ੍ਰੇਨ ਨੂੰ ਬਹੁਤ ਜ਼ਿਆਦਾ। ਆ ਤਸਵੀਰ ਦੇਖੋ, ਬੜੀ ਮੰਦਭਾਗੀ ਖਬਰ ਹੈ। ਇੱਕ ਪਾਸੇ ਮਾਪਿਆਂ ਨੇ ਆਪਣਾ ਸਾਰਾ ਕੁਝ ਵੇਚ ਵੱਟ ਕੇ ਕੁੜੀ ਨੂੰ ਬਾਹਰ ਭੇਜਿਆ ਸੀ। ਨਵਦੀਪ ਕੌਰ, ਪਟਿਆਲਾ ਜ਼ਿਲ੍ਹੇ ਦਾ ਪਿੰਡ ਪਾਲੀਆ ਖੁਰਦ, ਤੇਈ ਸਾਲ ਇਸ ਦੀ ਉਮਰ ਸੀ, ਪੜ੍ਹਾਈ ਹਜੇ ਪੂਰੀ ਹੋਈ ਸੀ। ਇਸ ਤੋਂ ਬਾਅਦ ਇਸ ਨੇ ਆਪਣੇ ਕੰਮਕਾਰ ਕਰਨੇ ਸੀ, ਕੰਮ ਕਰਕੇ ਜਿਹੜਾ ਮਾਂ ਪਿਓ ਨੂੰ ਇੱਧਰ ਪੈਸੇ ਭੇਜਣੇ ਸੀ ਤਾਂ ਕਿ ਥੋੜ੍ਹੀ ਬਹੁਤ ਹੈਲਪ ਹੋ ਸਕੇ। ਹਾਲਾਂਕਿ ਇਸ ਦੇ ਪਿਤਾ ਦਾ ਕਹਿਣਾ ਹੈ ਕਿ ਕੁੜੀ ਨੂੰ ਜਦੋਂ ਅਸੀਂ ਬਾਹਰ ਭੇਜਿਆ ਤਾਂ ਆਪਣੀ ਪ੍ਰਾਪਰਟੀ ਵੇਚੀ ਤੇ ਉਸ ਤੋਂ ਬਾਅਦ ਅਸੀਂ ਪੰਜ ਲੱਖ ਦਾ ਬੈਂਕ ਤੋਂ ਲੋਨ ਲਿਆ ਤਾਂ ਕਿ ਇਸ ਦੀ ਪੜ੍ਹਾਈ ਪੂਰੀ ਹੋ ਜੇ ਤੇ ਇਸ ਨੂੰ ਜੇ ਕੰਮ ਵੀ ਨਹੀਂ ਮਿਲ ਰਿਹਾ ਤਾਂ ਤਾਂ ਵੀ ਕੋਈ ਗੱਲ ਨਹੀਂ, ਪਰ ਅਸੀਂ ਇਸ ਨੂੰ ਪੜ੍ਹਾਉਣਾ ਸੀ ਬਾਹਰ। ਤਸਵੀਰਾਂ ਦੇਖ ਸਕਦੇ ਹੋ। ਹੁਣ ਜਿਹੜਾ ਮਾਂ ਪਿਓ ਬਹੁਤ